ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਠੰਡੇ ਜਿਹੇ ਇਲਾਕੇ ਚੋਂ ਵਾਪਸ ਪਹੁੰਚ ਗਏ ਸੀ ਆਪਣੇ ਘਰ। ਬਲੌਗ ਤੁਸੀਂ ਦੇਖੀ ਵੀ ਬਹੁਤ ਵਧੀਆ ਸਾਡਾ ਜਿਹੜਾ ਟੂਰ ਸੀ ਨਿਕਲਿਆ। ਤੇ ਪਰ ਇੱਕ ਗੱਲ ਹੈਗੀ ਆ ਵੀ ਉੱਧਰਲੇ ਜੇ ਮੌਸਮ ਦੇ ਅਕੋਰਡਿੰਗ ਗੱਲ ਕਰੀਏ ਤਾਂ ਉਰੇ ਗਰਮੀ ਬਹੁਤ ਜ਼ਿਆਦਾ। ਉੱਥੇ ਤਾਂ 23 ਕੁ ਡਿਗਰੀ ਜਾਂ 20 ਡਿਗਰੀ ਦੇ ਲਗਭਗ ਦਿਨ 'ਚ ਮੌਸਮ ਰਹਿੰਦਾ ਤੇ ਰਾਤ ਨੂੰ ਉਹੀ 10, 10 ਔਰ 5 ਦੇ ਵਿੱਚ ਵਿੱਚ ਟੈਂਪਰੇਚਰ ਆ ਜਾਂਦਾ ਜੀ। ਤੇ ਹੁਣ ਘਰ ਪਹੁੰਚਿਆ ਜੀ। ਤੁਹਾਨੂੰ ਪਤਾ ਵੀ ਜਦ ਮੈਂ ਗਿਆ ਸੀ, ਸੰਦੀਪ ਨਾਲ ਕੋਈ ਗੱਲਬਾਤ ਹੋਈ ਸੀ ਵੀ ਇਹ ਕਹਿੰਦੀ ਸੀ ਮੈਂ ਆਪਣੇ ਡੈਡੀ ਕੋਲ ਜਾਣਾ ਹੈ। ਜਾਣਾ ਸੀ ਸ਼ਨੀਵਾਰ ਨੂੰ ਅਸੀਂ, ਉੱਦਣ ਮੇਰਾ ਪ੍ਰੋਗਰਾਮ ਬਣ ਗਿਆ ਉੱਥੇ ਨੂੰ ਜਾਣ ਦਾ। ਉੱਥੇ ਇੱਕ ਥੋੜ੍ਹਾ ਜਿਹਾ ਡੈਡੀ ਦਾ ਇੱਕ ਸਾਧਨ ਖਰਾਬ ਹੋਇਆ ਵਾ, ਉਹਦੀ ਅਸੀਂ ਕੋਈ ਮਸਲਾ ਹੱਲ ਕਰਨਾ, ਤਾਂ ਉਹਦੇ ਵਾਸਤੇ ਜਾਣਾ ਸੀ ਤੇ ਮੇਰਾ ਵਿੱਚ ਟੂਰ ਨਿਕਲ ਗਿਆ। ਤੇ ਉੱਥੇ ਜਾ ਕੇ ਹੁਣ ਕਹਿਣ ਦਾ ਭਾਵ ਵੀ ਹੁਣ ਆਪਾਂ ਰੈਡੀ ਉੱਥੇ ਵਾਸਤੇ ਹੋ ਗਿਆ ਮੈਂ ਜਾਣ ਵਾਸਤੇ। ਕੱਖ ਕੰਡਾ ਕਰ ਲਿਆ ਜੀ ਸਾਰਾ ਕੁਛ, ਡੰਗਰ ਬੱਛਾ ਚੋ ਕੇ, ਸ਼ਾਮ ਦੇ ਵੱਜ ਚੁੱਕੇ ਆ ਜੀ, 6:45 ਹੋ ਗਏ। ਘੰਟੇ ਕੁ ਦਾ ਰਸਤਾ ਸਾਡਾ ਜਾਣ ਨੂੰ, ਭਾਂਬਰੀ ਪਹੁੰਚਣ ਨੂੰ। ਆ ਜਾ ਪੁੱਪੂ। ਹਾਏ ਮੇਰਾ ਪੁੱਤ ਨਾ, ਇਹਨੇ ਮੈਨੂੰ ਬਹੁਤ ਮਿੱਸ ਕਰਿਆ ਜਦ ਮੈਂ ਉੱਥੇ ਗਿਆ ਪਤਾ। ਕਿੱਥੇ ਨੂੰ ਗਿਆ ਪਤਾ ਪਹਿਲਾਂ ਮੈਂ, ਹੈਂ?
ਲੋਪੜ ਨੂੰ।
ਲੋਪੜ ਨੂੰ ਨਹੀਂ ਤਾਂ ਗਿਆ ਵਾ ਪੁੱਤ ਮੈਂ, ਮੈਂ ਬਹੁਤ ਦੂਰ ਘੁੰਮ ਕੇ ਆਇਆ ਠੰਡੇ ਠੰਡੇ ਇਲਾਕੇ ਦੇ ਵਿੱਚ। ਹੈਂ?
ਮੈਂ ਵੀ ਜਾਣਾ ਥਾ।
ਤੈਂ ਵੀ ਜਾਣਾ ਤਾਂ ਫਿਰ ਤੂੰ ਹੈ ਉਹ ਨਹੀਂ ਤਾਂ ਜਦ ਮੈਂ ਗਿਆ ਤਾਂ ਤੂੰ ਤਾਂ ਸਕੂਲ ਗਿਆ ਵਾ ਤਾਂ ਯਾਰ, ਪਰ ਨਹੀਂ ਤੂੰ ਘਰੇ ਤਾਂ, ਘਰੇ ਤਾਂ ਨਾ ਉੱਦਣ। ਹਾਂ, ਨਹੀਂ, ਸਕੂਲ ਇਹਨੂੰ ਮੂੰਹ ਨੂੰ ਇੰਨਾ ਮੂੰਹ 'ਚ ਨਹੀਂ ਪਾਈਦਾ, ਗੰਦਾ ਹੁੰਦਾ। ਉਹ ਸਿਰਫ ਮੂੰਹ ਸਾਫ਼ ਬਾਹਰ ਤੇ ਕਰਨ ਵਾਲਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ ਨਹੀਂ ਕਿਹਾ?
ਕਿਹਾ ਨੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ
ਜੋ ਬੋਲੇ ਸੋ ਨਿਹਾਲ।
ਆਓ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਹੇ ਅਕਾਲ ਪੁਰਖ ਜੀ।
ਅਕਾਲ ਪੁਰਖ ਜੀ।
ਸਾਰੇ ਪਰਿਵਾਰਾਂ ਤੇ
ਸਾਰਾ ਪਰਿਵਾਰ ਤੇ
ਮਿਹਰ ਭਰਿਆ ਹੱਥ ਰੱਖਿਓ ਜੀ। ਲੈ, ਲੱਗ ਗਈ ਵਿੱਚੇ ਸਾਹ ਜੇ ਘੁੱਟਣ। ਚਲੋ, ਮੈਂ ਬੈਕ ਕੈਮਰਾ ਕਰਦਾ ਹੁਣ ਜੀ। ਸੰਦੀਪ ਵੀ ਹੁਣ ਟੇਢੀ ਟੇਢੀ ਜਿਹੀ ਝਾਕਣ ਲੱਗੀ ਮੇਰੇ ਨੂੰ, ਟਾਈਮ ਬਹੁਤ ਹੋ ਗਿਆ ਨਾ ਉਹਦੇ ਕਰਕੇ।
ਵਾਹਿਗੁਰੂ ਸਤਨਾਮ। ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰਿਆਂ ਨੇ ਕਹਿਣਾ ਸੰਦੀਪ ਨੇ ਆਪਣੀ ਜਿੱਦ ਪੁਗਾਈ ਵੀ ਕਿਸੇ ਗੁਰੂ ਜਦੇ ਭਾਂਬਰੀ ਹੈਗੀ। ਜ਼ਰੂਰੀ ਆ ਜੀ ਸਾਡਾ ਜਾਣਾ।
ਜਿੱਦ ਤਾਂ ਨਹੀਂ, ਉੱਥੇ ਕੰਮ ਜ਼ਰੂਰੀ ਹੈ ਇੱਕ।
ਉਹ ਕੰਮ ਸ਼ਨੀਵਾਰ ਨੂੰ ਕਰਨਾ ਸੀ, ਫਿਰ ਡੈਡੀ ਦਾ ਫੋਨ ਆ ਗਿਆ ਵੀ ਸੋਮਵਾਰ ਨੂੰ ਹੀ ਠੀਕ ਹੋਣੀ ਆ ਉਹ।
ਉਹ ਅਸਲ 'ਚ ਡੈਡੀ ਦੀ ਸਾਈਕਲ ਹੀ ਖਰਾਬ ਹੈ ਯਾਰ। ਹਾਂ, ਉਹ ਠੀਕ ਕਰਵਾਉਣੀ ਹੈ। ਡੈਡੀ ਕਹਿੰਦਾ ਮੈਂ ਘੁੰਮਣਾ ਫਿਰਨ ਤੇ ਔਖਾ ਹੈ।
ਜੇ ਉਹ ਠੀਕ ਰਹੂਗੀ ਤਾਂ ਡੈਡੀ ਠੀਕ ਰਹੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਨਾ ਤੁਸੀਂ ਖਾਂਦੇ ਪੀਂਦੇ ਥਾਲ ਕਾਤੇ ਰੱਖਤੇ? ਜੇ ਮੈਂ ਵੀਡੀਓ ਸਟਾਰਟ ਕਰ ਲਈ ਫਿਰ ਕਿਆ ਮਤਲਬ ਇਹ ਖਾਣਾ ਨਹੀਂ?
ਇਹੋ ਜਿਹੀ ਗੱਲ ਤਾਂ ਨਹੀਂ, ਬਸ ਮੈਂ ਖਾਣਾ ਤਾਂ ਜਿਹੜਾ ਖਾ ਲਿਆ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਚਲੋ, ਮਤਲਬ ਇਹ ਹੁਣ ਇਹ ਝੂਠ ਛੱਡਤੀ।
ਨਹੀਂ, ਥੋੜੇ ਦਿਨ ਖਾਊਂਗੀ।
ਅੱਛਾ।
ਬ੍ਰੇਕ ਲੈ ਲੈ ਕੇ, ਸਟੇ ਮਾਰ ਮਾਰ ਕੇ, ਜਿਵੇਂ ਐ ਕਰਦਾ ਤਾਂ ਦਿਓਰ
ਹਾਂ,
ਕਿਆ ਕਰਦਾ ਤਾ ਦੇਵਰ?
ਜਦ ਐ ਕਰਦਾ ਤਾ ਨਾ,
ਹੈਂ, ਕਿਆ ਕਰਦਾ ਤਾ?
ਸਹੀ ਗੱਲ ਆ।
ਹੈਂ,
ਪਹਾੜੀਆਂ 'ਚ ਆਨੰਦ ਲੈਣ ਆਇਆ, ਆਨੰਦ।
ਫਿਰ ਆਨੰਦ ਲੈਣ ਗਏ ਤੇ ਉਰੇ ਤਾਂ ਆਨੰਦ
ਸਾਨੂੰ ਵੀ ਆਨੰਦ ਦਵਾ ਦੋ।
ਲੈ ਤੁਹਾਨੂੰ ਤੁਹਾਡਾ ਆਨੰਦ ਆਹ ਹੁਣ ਟੌਰ ਕੱਢ ਲਈ, ਗੱਡੀ 'ਚ ਬਹਿਣਾ, ਉੱਥੇ ਜਾ ਕੇ ਭਾਂਬਰੇ ਉਤਰਨਾ। ਜੇ ਬੱਸਾਂ 'ਚ ਜਾਣਾ ਹੁੰਦਾ ਬਾਬੇ ਸਰ ਗਿਆ ਤਾਂ ਫਿਰ ਆਨੰਦ ਨੂੰਦ ਹੀ ਗਾਇਬ ਤੇ ਸਾਰੇ। ਪਹਿਲਾਂ ਇੱਥੇ ਤੇ ਬੱਸ ਦੇਖਣੀ ਤੇ
ਥੱਕ ਟੁੱਟ ਕੇ।
ਇੱਕ ਗੱਲ ਹੈ,
ਪਹਿਲਾਂ ਫਿਰ ਪਤਾ ਕਿ ਉਹ ਜੇ ਬੱਸਾਂ ਦਾ ਟਾਈਮ ਹੁੰਦਾ, ਪਹਿਲਾਂ ਤਾਂ ਇੱਥੇ ਤੇ ਸੋਚਣੀ ਸੀ ਵੀ ਉਰੇ ਤੇ ਬੇਲੇ ਨੂੰ ਕਿੰਨੇ ਵਜੇ ਜਾਂਦੀ ਹੈ। ਅੱਛਾ, ਫਿਰ ਬੇਲੇ ਤੇ ਮੋਰਿੰਡੇ ਨੂੰ ਕਿੰਨੇ ਵਜੇ ਜਾਊਗੀ, ਫਿਰ ਮੋਰਿੰਡੇ ਤੇ ਜਿਹੜੀ ਖਮਾਣੋਂ ਰੁਕੂਗੀ ਉਹ ਕਿੰਨੇ ਵਜੇ ਜਾਣੀ ਹੈ, ਫਿਰ ਜਿਹੜੀ ਖਮਾਣੋਂ ਤੋਂ ਭਾਂਬਰੂ ਨੂੰ ਜਾਂਦੀ ਉਹ ਕਿੰਨੀਆਂ ਟੈਨਸ਼ਨਾਂ।
ਬਹੁਤ ਟੈਨਸ਼ਨ।
ਫਿਰ
ਨਹੀਂ, ਜੇ ਥੋੜਾ ਜਿਹਾ ਕੁ ਹੋਰ ਵੀ ਮਤਲਬ ਆ ਉਹਨੂੰ ਸਮੇਂ ਨੂੰ ਟੱਪ ਕੇ ਥੋੜਾ ਜਿਹਾ ਹੋਰ ਅੱਗੇ ਉਹ ਹੋਈਏ ਆਪਾਂ ਪਿਛਲੇ ਉਹਦੇ ਵਿੱਚ, ਪਤਾ ਪਹਿਲਾਂ ਕਿਆ ਹੁੰਦਾ ਤਾ, ਬੀਬੀਆਂ ਜਦ ਬੱਸਾਂ ਛੁੱਟੀਆਂ ਦੇ ਚੌ ਹੁੰਦੇ ਤੇ ਹਨਾ, ਆਪਣੇ ਬੈਗ ਭਰ ਕੇ ਬੱਚਿਆਂ ਨੂੰ ਨਾਲ ਲੈ ਕੇ ਉਧਰ ਭਾਈ ਨੂੰ ਵੀ ਫੋਨ ਕਰ ਦੇਣਾ ਵੀ ਵੀਰ ਅਸੀਂ ਆਉਣ ਲੱਗੇ ਹਾਂ, ਅੱਡੇ ਪਰ ਖੜ੍ਹ ਜੀ।
ਪਿੱਛੇ ਜਾਈਏ। ਹਾਂ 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 ਹੂੰ।
ਉਹਦਾ ਸਵਾਦ ਕੁਛ ਵੱਖਰਾ ਹੀ ਹੁੰਦਾ ਤਾ ਸੰਦੀਪ।
ਮੈਂ ਵੀ ਇਹੀ ਸੋਚਦੀ ਆ ਵੀ ਹੁਣ ਨਿਆਣਿਆਂ ਨੂੰ ਛੁੱਟੀਆਂ ਹੋ ਜਾਣੀਆਂ ਵੀ ਮੈਂ ਨਾ ਫੋਨ ਕਰੂੰਗੀ ਆਪਣੀ ਪਾਪ ਨੂੰ ਵੀ ਹੈ ਆਪਣੀ ਸਾਈਕਲ ਹੀ ਲੈ ਕੇ ਅੱਡੇ ਤੇ ਖੜੀ, ਮੈਂ ਆ ਗਈ।
ਹੈਂ?
ਜਾਣੀ ਤੂੰ ਕੱਲੀ ਜਾਊਂਗੀ ਬੱਸ ਚੜ੍ਹ ਕੇ?
ਆ ਨਾ, ਮੈਂ ਉਹ ਗੱਲ ਕਰਦੀ ਸੀ ਵੀ ਜੇ ਆਨੰਦ ਲੈਣਾ ਹੋਵੇ ਮੈਂ ਵੀ।
ਲੈ ਇਹ ਬੱਸ ਦਾ ਆਨੰਦ ਲੈਣਾ ਜਣੀ ਆ ਕਿਹੜਾ ਆਨੰਦ ਆ ਇਹਦਾ?
ਓਹੋ, ਹੁਣ ਤਾਂ ਕਿੰਨੇ ਮੇਰਾ ਕਹਿਣ ਦਾ ਮਤਲਬ,
ਮਤਲਬ ਆ ਆਨੰਦ ਨਹੀਂ ਵੀ ਹੁਣ ਇਹਨੇ ਗੱਡੀ 'ਚ ਬਹਿ ਕੇ ਜਾਣਾ।
ਹਾਂ, ਨਹੀਂ ਜ਼ਿਆਦਾ ਸੰਦੀਪ
ਹਜੇ ਕਹਿੰਦੀ ਵੀ ਮੈਂ ਫੋਨ ਕਰੂੰਗੀ।
ਦੇਖੋ, ਇੱਕ ਗੱਲ ਹੋਰ ਤੁਸੀਂ ਸਾਰੇ ਨੇ ਨੋਟ ਕਰੀ ਜੀ,
ਐਨੇ ਸਾਧਨ ਨਹੀਂ ਤੇ ਹੁੰਦੇ।
ਹੂੰ।
ਜਿੱਦਣ ਦਾ ਵਿੱਕੀ ਨੇ ਜਾਣਾ ਸੀ ਉਦਣ ਤਾਂ ਮੈਨੂੰ ਕੋਈ ਗੱਲ ਭੱਜ ਕੇ ਨਹੀਂ ਸੀ ਬੋਲਦੇ, ਜੇ ਮੇਰੀ ਗਲਤੀ ਸੀ ਤਾਂ ਵੀ ਹੱਸ ਕੇ ਬੋਲਦੇ ਤੇ ਅੱਜ ਜੱਟ ਦਾ ਪਹਿਰਾ ਐ ਹੋਇਆ ਪਿਆ ਵੀ ਮੈਂ
ਖੋਲੋ।
ਤੇ ਹੁਣ ਉਹਨੂੰ
ਬਸ ਹੁਣ ਮੇਰੀਆਂ।
ਨਾ ਨਾ, ਉਹ ਗੱਲ
ਤੇਰੇ ਤੱਕ ਲੋੜ ਤੀ ਉਦਣ, ਅੱਜ ਤੈਨੂੰ ਇਹਦੇ ਤੱਕ ਆ।
ਹਾਂ, ਮੈਨੂੰ ਅੱਜ
ਨਾ ਨਾ, ਮੈਂ ਤਾਂ ਗੱਲ ਕਹਿ ਕੇ ਗਿਆ ਵਾ ਮੈਂ ਜਾਣਾ ਤਾਂ ਜਾਣਾ, ਫਿਰ ਕਿਆ ਗੱਲ ਆ।
ਹੱਥ ਨੂੰ ਹੱਥ ਆ ਭਾਈ।
ਨਾਲੇ ਇਹ ਤਾਂ ਮੇਰੇ ਡੈਡੀ ਦਾ ਕੰਮ ਹੈ, ਸੰਦੀਪ ਦਾ ਕੰਮ ਥੋੜ੍ਹਾ ਇਹ। ਜੇ ਸੰਦੀਪ ਦਾ ਹੁੰਦਾ ਫਿਰ ਤਾਂ ਮੈਂ ਕੁਛ ਕਹਿੰਦਾ ਵੀ ਹਾਂ ਵੀ ਭਾਈ ਆਏ ਨਹੀਂ ਆਏ। ਇਹਦਾ ਡੈਡੀ ਦਾ ਕੰਮ ਜ਼ਰੂਰੀ ਤਾਂ ਕਰਕੇ ਆ। ਹਾਂ, ਤੈਂ ਕਿਆ ਕਰਨਾ ਦੱਸ। ਲੈ ਇਹਨੇ ਲੈ ਦੀ ਗੱਡੀ ਬਣਾਈ ਪਈ ਇਹਦੀ।
ਇਹ ਕਹਿੰਦੀ ਮੈਨੂੰ ਲੈ ਲਿਓ ਬਸ।
ਲੈ ਜਿੱਦਣ ਗਿਰਨਾ ਨਾ ਮੂੰਹ ਭਾਰ, ਇੱਕ ਦਿਨ ਗਿਰ ਵੀ ਲਈ, ਫੇਰ ਪਤਾ ਲੱਗਣਾ ਵੀ ਕਿਆ ਭਾਬੀ ਦੀ ਆ।
ਫਿਰ ਮੂੰਹ ਜਿਹਾ ਐ ਉੜ ਜਾਂਦਾ।
ਚੱਲ ਦੋ ਟਾਈਮ ਮਿਲਦੇ, ਵਾਹਿਗੁਰੂ ਸੱਚਾ ਪਾਤਸ਼ਾਹ ਕਿਸੇ ਦੇ ਜਵਾਕ ਦੇ ਸੱਟ ਸੁੱਟ ਨਾ ਲੱਗੇ।
ਸਭ ਨੂੰ ਤੰਦਰੁਸਤੀ ਬਖਸ਼ੇ। ਹਾਂ ਬਸ।
ਹਾਂ, ਪਰ ਜਾਣੀ ਇੱਕ ਗੱਲ ਹੈਗੀ ਆ ਵੀ ਨਿਆਣਾ ਜੇ ਇੱਲਤ ਕਰਦਾ ਤਾਂ ਉਹਨੂੰ ਟੋਕਣਾ ਸਾਡਾ ਫਰਜ਼ ਆ।
ਰੀਤ, ਕੱਲ ਸਕੂਲ ਜਾਣਾ?
ਉਹ ਤਾਂ ਭਲਾ ਹੁਣ ਟੋਕਦੇ ਹੀ ਆ।
ਹਾਂ, ਉਹ ਕਿਸੇ ਨੇ ਨਹੀਂ ਟੋਕਣਾ।
ਜੇ ਨਾ ਨਿਆਣੇ ਨੂੰ ਟੋਕੂਗੇ ਨਾ, ਨਿਆਣੇ ਸਿਰ ਚ ਟੋਏ ਕਰ ਦੇਣਗੇ।
ਨਹੀਂ, ਟੋਏ ਦੀ ਗੱਲ ਨਹੀਂ, ਹੁਣ ਬੱਚੇ ਹੁਣ ਮੰਨ ਕੇ ਚੱਲ ਜੇ ਇੱਥੇ ਜੰਗਲੇ ਪਰ ਖੜ ਜਵੇ, ਇਹ ਆਪਣਾ ਰੋਕਣ ਦਾ ਫਰਜ਼ ਆ ਵੀ ਤੂੰ ਗਿਰ ਜੂਗੀ ਥੱਲੇ, ਸੱਟ ਵੱਜੂਗੀ, ਕਿਉਂਕਿ ਜ਼ਿਆਦਾਤਰ ਮਾਂ ਬਾਪ ਹੀ ਦੱਸਦਾ ਹੁੰਦਾ, ਪੁੱਤ ਤੇਰੇ ਸੱਟ ਵੱਜਣੀ, ਰਹਿਣ ਦੇ।
ਹੂੰ ਹੂੰ
ਪਹਿਲਾ ਟੀਚਰ ਮਾਂ ਬਾਪ ਆ ਬੱਚੇ ਦਾ।
ਹੂੰ।
ਹਾਂ, ਤੇਰਾ ਟੀਚਰ ਕੌਣ ਆ ਹੁਣ ਦੱਸ ਪਹਿਲਾਂ, ਮੰਮੀ ਆ ਕਿ ਡੈਡੀ ਆ? ਹੋ
ਹਾਂ, ਮੇਰਾ ਟੀਚਰ ਸੋਚ।
ਸਕੂਲ 'ਚ ਆ? ਅਸੀਂ ਨਹੀਂ ਹੈਗੇ ਤੇਰੇ ਟੀਚਰ। ਹਾਂ,
ਇਹਨੇ ਤਾਂ ਆਪਣੀ ਮੈਡਮ ਹੈ ਵਧੀਆ
ਤੂੰ ਤਾਂ ਤਾਰੀ ਹੈ ਮੇਰਾ।
ਅੱਛਾ, ਫਿਰ ਮੰਮੀ ਤੇਰੀ ਮੰਮੀ ਵੀ ਤਾਂ ਟੀਚਰ, ਤੈਨੂੰ ਸਕੂਲ ਦਾ ਕੰਮ ਕਰਾਉਂਦੀ ਨਹੀਂ ਹੁੰਦੀ?
ਨਾ।
ਹਾਂ, ਜਦ ਤੱਕ ਜਦ ਮੰਮੀ ਫੇਰ ਦਿੰਦੀ
ਪੜਾਉਂਦੀ ਨਹੀਂ ਹੈ ਮੈਂ ਤੈਨੂੰ। ਝੂਠ ਬੋਲੀ?
ਕਿ ਕੜਾ ਕੱਟਦੀ।
ਝੂਠ ਬੋਲੀ?
ਫੂਫਰੀ।
ਪਲਾਉਣੀ ਤੂੰ ਆ।
ਹੈਂ?
ਤੂੰ ਆ ਪਲਾਉਣੀ।
ਮੰਮਾ ਜੀ ਤੁਸੀਂ ਪੜਾਉਂਦੇ।
ਤੂੰ ਪਲਾਉਣੀ।
ਹੂੰ, ਚੱਲ ਇਹ ਵੀ ਜ਼ਰੂਰੀ ਆ।
ਆਕੋ।
ਇੱਕ ਗੱਲ ਹੈ ਨਾ, ਤੁਹਾਨੂੰ ਯਾਦ ਬਾਤ ਕਰਿਆ।
ਏਕੋ।
ਉਹ ਤਾਂ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਮੈਂ ਵੀਡੀਓ ਦੇ ਵਿੱਚ ਵੀ ਊਂ ਇਹ ਮੇਰੇ ਰਾਤ ਨੂੰ ਹੱਥ ਵੀ ਨਾ ਲੱਗਣ ਦਵੇ।
ਮੈਂ ਤਾਂ ਡੈਡੀ ਨਹੀਂ ਆਇਆ ਹੈ, ਮੈਂ ਡੈਡੀ ਬਿਨਾਂ ਕਿੱਥੇ ਸੌਂਗੀ?
ਨਿਆਣੇ ਨੂੰ ਹੋ ਹੀ ਜਾਂਦਾ ਵਿੱਕੀ, ਘਰ ਤੇ ਬਾਹਰ ਜਦ ਮਾਂ ਬਾਪ ਜਾਂਦਾ ਹੋ ਜਾਂਦਾ ਨਿਆਣੇ ਨੂੰ।
ਹੂੰ
ਰਾਤ ਪਈ ਹੈ 11 ਵਜੇ ਹਿੱਲਣ ਲੱਗ ਗਈ। ਮੈਂ ਕਿਹਾ ਚੱਲ ਇਹਨੂੰ ਗਰਮੀ ਲੱਗਦੀ ਆ, ਮੈਂ ਚੱਲ ਆਪਾਂ ਸੁੱਖ ਕੋਲ ਪੈ ਜੰਨੇ ਆ। ਬਈ 1 ਵਜੇ ਤੱਕ ਮੈਂ ਇਹਨੂੰ ਦੇਖੀ ਕਿ ਕਦੇ ਮੇਰੇ ਲੱਤ ਇੱਥੇ ਮਾਰੇ, ਕਦੇ ਲੱਤ ਮੇਰੇ ਇੱਥੇ ਮਾਰੇ। ਮੈਂ ਕਿਹਾ ਚੱਲਦੇ ਆ ਆਪਾਂ। ਇੱਥੇ ਖੜ ਕੇ ਰੋਣ ਲੱਗ ਗਈ, ਕਹਿੰਦੀ ਮੈਂ ਤਾਂ ਉੱਥੇ ਹੀ ਪਊਂਗੀ, ਮੈਂ ਨਹੀਂ ਉੱਥੇ ਪੈਣਾ। ਇਹਨੇ ਆਹ ਕਲੇਸ਼ ਕਰਿਆ।
ਐ ਪਤਾ ਆਹੀ ਲੱਤਾਂ ਦਾ ਤਾਂ ਉਹਦਾ ਚੱਕਰ ਦਾ, ਲੱਤਾਂ ਮੇਰੇ ਮਾਰੀ ਜਾਂਦੀ ਰਾਤ ਨੂੰ ਪਈ ਏ।
ਉਹ ਫਿਰ ਆਦਤ ਜੀ ਬਣ ਗਈ।
ਹਾਂ, ਕਿਆ ਹਾਏ, ਕਾ ਬਾਤ ਹੈ ਹਾਏ।
ਨਾ ਲੱਗੇ।
ਰੁਕ ਜਾ, ਕਾਏ ਤੇ ਖਾਵਾ।
ਹੂੰ
ਉਹ ਵਿੱਕੀ ਪਤਾ ਕਿਆ ਚੱਕਰ ਆ?
ਹਾਂ ਹਾਂ ਹਾਂ
ਸੁੱਤੇ ਪਏ ਨਿਆਣੇ ਨੂੰ ਪਤਾ ਨੀ ਲੱਗਦਾ, ਕਾਰਨ ਹੁਣ ਤੱਕ ਮਾਰੀ ਜਾਂਦਾ।
ਮੈਂ ਕਿਹਾ ਵੀ ਚੱਲ ਆਪਾਂ ਇੱਧਰ ਪੈ ਜਾਂਦੇ, ਤੈਨੂੰ ਗਰਮੀ ਲੱਗਦੀ ਹੋਣੀ ਆ, ਵੀ ਵਾਲਾਂ ਕਰਕੇ ਕਾਣ ਧੋਂਦੀ ਹੋਣੀ ਆ, ਪਰ ਊਂ ਤਾਂ ਪੱਖੇ ਦੀ ਠੰਡੀ ਹਵਾ ਤੀ। ਮੈਂ ਕਿਹਾ ਚੱਲ ਆਪਾਂ ਸੁੱਖੋ ਮੰਮਾ ਨਾਲ ਪੈ ਜੰਨੇ ਆ,
ਹਾਂ, ਉਹ ਨਹੀਂ ਉਹ।
ਹੂੰ।
ਹੂੰ
ਜੱਫੀ ਪਾ ਕੇ ਵੀ ਉਹਦੇ ਕੋਲ ਜਾ ਕੇ ਪੈ ਜੰਨੇ ਆ, ਵੀ ਉਹਨੂੰ ਕਹਿਣਾ ਕਿ ਤੂੰ ਗੱਦੇ ਥੱਲੇ ਪੈ ਜਾ, ਆਪਾਂ ਬੈੱਡ ਤੇ ਪੈ ਜਾ।
ਹੂੰ।
ਪਰ ਮੰਨੀ ਹੋਣੀ, ਰੋਈ ਹੋ ਗਈ। ਫਿਰ ਹਾਰ ਕੇ ਫੇਰ ਪੈ ਗਈ।
ਚੱਲ ਕੋਈ
2 ਵਜੇ ਸੁੱਤੀ, ਹਿੱਲੀ ਹੋ ਗਈ।
ਫੇਰ।
ਉਧਰ ਸੂਰਜ ਦੇਵਤਾ ਵੀ ਭੱਜੇ ਜਾਂਦੇ ਜੀ।
ਚਲੋ ਫਿਰ ਜੀ
ਹਾਂ,
ਨਹੀਂ, ਫੋਨ ਨੂੰ ਹੁਣ ਨੂੰ ਗਰਮ ਹੋ ਜਾਣਾ ਤਾਂ ਸੂਰਜ ਦੇਵਤਾ ਥੱਲੇ ਨੂੰ ਚੱਲ ਗਏ ਹੈਂ,
ਆਪਾਂ ਵੀ ਭੱਜੀਏ,
ਤਾਂ ਮੇਰਾ ਫੋਨ ਠੰਡਾ ਜਾ।
ਤਾਂ ਫੋਨ ਠੰਡਾ ਵਿਚਾਰਾ। ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫਰਿੱਜ ਚਲਾਇਆ ਜੀ ਇਹ।
ਚੱਲੀਏ ਜੀ ਸਰਦਾਰ ਜੀ ਫਿਰ।
ਹਾਂਜੀ, ਚਲੋ ਜੀ, ਚਲੋ। ਹਾਂ ਹਾਂ ਹਾਂ, ਲੈ ਲੈ, ਪਤਾ ਕਿੰਨੇ ਰੁਪਏ ਦਾ ਪਿਆ ਤੈਨੂੰ?
ਚਲੋ ਜੀ ਚਲੋ।
ਉਦੋਂ ਮੈਂ ਦੱਸਿਆ ਇੱਕ ਪਾਊਚ ਦਾ ਕਿੰਨੇ ਦਾ ਪੈਂਦਾ, ਇੱਕ ਲਿਫਾਫਾ ਦਾ।
2.5 ਰੁਪਏ ਦਾ।
ਬਸ 1.5 ਰੁਪਏ ਦਾ ਇੱਕ ਪੈਂਦਾ।
ਕਿੰਨੇ ਦਾ?
ਮੇਰੀ ਤਾਂ ਇੱਕ ਇੱਕ ਰੁਪਈਆ ਕਹਿੰਦੇ ਆ।
ਨਹੀਂ
ਨਾ ਉਹ ਗੱਲ ਕਰਦਾ ਮੈਂ।
ਨਾ ਨਾ ਚੱਪ।
ਹਾਂ,
ਵਿੱਕੀ, ਇਹ 75 ਕੁ ਰੁਪਏ ਦਾ ਨਹੀਂ ਆਉਂਦਾ।
ਫਿਰ 60 ਰੁਪਏ ਦਾ ਇਹ। ਹਾਂ, ਜਿਹੜਾ ਲੈ ਕੇ ਆਈ
ਫਿਰ ਇੰਨਾ ਮਹਿੰਗਾ ਕਿੱਕਣਾ ਪਿਆ?
100 ਰੁਪਏ ਦਾ, 100 ਰੁਪਏ ਦੇ 75 72 ਪੀਸ ਹੁੰਦੇ ਆ।
ਨਹੀਂ ਜੀ। ਹੁਣ ਇਹਦੇ ਵਿੱਚ 72 ਪੀਸ ਆ, ਇਹ 60 ਰੁਪਏ ਦਾ।
ਉਹ ਚੱਲ ਉਹ ਤਾਂ ਆਪਣੀ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ, ਕੋਈ ਚੱਕਰ ਨਹੀਂ। ਜੇ ਹਾਂ ਤੇ ਚੱਲ ਚੱਲ ਲੈ ਕੇ ਦੇ ਗੇੜਾ, ਚੱਲ ਛੇਤੀ ਕਰ, ਦੇਖਾਂ ਕਿੰਨੀ ਕੁ ਭੱਜਦੀ ਹੈ ਗੱਡੀ, ਊਂ ਨਾ ਗਿਰ ਨਾ ਜਾਈਂ।
ਮੇਰੀ ਗਾੜੀ ਚੱਲੋ, ਮੇਰੀ ਗਾੜੀ।
ਚੱਲ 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 ਚੱਲ, ਦੇ ਗੇੜਾ ਛੇਤੀ ਕਰ। ਚੱਲ ਆ ਚੱਲੇ ਸੀ, ਚੱਲੇ ਫਿਰ, ਚੱਲ ਚੱਲ, ਜਿਹੜਾ ਕੋਈ ਸਮਾਨ ਚੱਕਣਾ ਬੈਗ ਚੱਕ, ਚੱਲ ਚੱਲ, ਵੱਜ ਗਈ ਬ੍ਰੇਕ।
ਚਲੋ ਆ ਜਾ, ਚੱਕ ਬੈਗ ਬੂਗ।
ਚਲੋ
ਚੱਲ ਕੋਸ਼ਿਸ਼ ਕਰ,
ਕੁਛ ਨਹੀਂ,
ਕੋਸ਼ਿਸ਼ ਕਰ।
ਚਲੋ ਚਲੋ ਚਲੋ।
ਵੀ ਕਿਸੇ ਦਾ ਬੈਗ ਚੱਕ ਲਿਆ।
ਚੱਕੋ ਬੈਗ ਬੂਗ।
ਆ ਵੀ ਚੱਕਣੇ ਟੇਚੀ ਜੂ। ਹਾਂ ਕਿਆ ਕਾਹਨੂੰ ਚੱਕਣਾ, ਤੂੰ ਕਿਉਂ ਪਟਾ ਦੀ ਯਾਰ, ਜ਼ਰੂਰੀ ਟੇਬਲ।
ਇਹਨੂੰ ਪੜਾਉਣਾ ਨਹੀਂ, ਫਿਰ ਇੱਥੇ ਨਹੀਂ ਹੁੰਦਾ ਉੱਤੇ।
ਚੱਲ
ਲੈ ਫੜ।
ਗੱਡੀ 'ਚ ਜਾਣਾ, ਗੱਡੀ 'ਚ ਰੱਖਣਾ ਸਮਾਨ।
ਚੱਲ
ਗੱਡੀ ਤਾਂ ਜਿਹੜਾ ਮਰਜ਼ੀ ਰੱਖ ਲੈ।
ਜਿਹੜੀ ਕੀੜੀਆਂ ਤੇ ਰੱਖਤਾ।
ਇੱਥੇ ਕਿੱਥੇ ਸੰਦੀਪ ਕੀੜੀਆਂ ਤੇ ਦਿਖਾਈ।
ਆਓ ਦੇਖੀ ਪਿੱਛੇ ਤੇਰੇ ਘੁਮਾਉਣ।
ਚੱਲ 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 ਯਾਰ, ਚੱਲ ਚੱਲ।
ਚੱਲ ਠੀਕ ਹੈ।
ਬਾਏ ਲਾਜੂ,
ਚਾਚੂ।
ਕਿਆ ਲੱਭ ਜੂ।
ਧਿਆਨ ਰੱਖਿਓ ਆਪਣਾ, ਠੀਕ ਹੈ? ਟੈਨਸ਼ਨ ਨਾ ਲਈ ਤੇ ਜਠਾਣੀ ਨੇ ਆ ਜਾਣਾ, ਦਰਾਣੀ ਨੇ ਆ ਜਾਣਾ ਤੇ।
ਕੋਈ ਨਾ ਕੋਈ ਨਾ, ਟੈਨਸ਼ਨ ਦੀ ਤਾਂ ਗੱਲ ਹੈ। ਬਾਏ ਅੰਬ,
ਪਾਪਾ।
ਬਾਏ ਅੰਬ।
ਹਾਂ, ਚਾਚੂ ਆ ਗਿਆ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲੂੰਗਾ।
ਨਾ।
ਚੱਲ ਰੀਤ, ਚੱਲ ਚੱਲ ਪੁੱਤ ਫਟਾਫਟ। ਕੁਛ ਨਹੀਂ ਕਹਿੰਦਾ ਚਾਚੂ, ਖੜੀ ਰਹਿ ਫਿਰ ਉਰੀ। ਉਹਨੂੰ ਚਾਚੂ ਨੇ ਤਾਂ ਫਿਰ ਤੈਨੂੰ ਗੋਦੀ ਚੱਕ ਕੇ ਲੈ ਜਾਣਾ।
ਚਾਚੂ ਦਾ ਤਾਂ ਨਾਮ ਲੈਂਦੀ ਆ ਘਰੋੜ ਕੇ, ਹੋਰ ਦਾ ਲਵੇ ਨਾ ਲਵੇ।
ਹਾਂ ਹਾਂ, ਲੈ ਰੱਖ ਆ ਯਾਰ।
ਰੱਖ ਦੇ ਆ ਪ੍ਰੈਸ ਵੀਰ ਜੀ ਦੇ ਉੱਪਰ ਰੱਖ ਕੇ ਆਵੋ ਕੁੜੀ ਵੀਰ ਜੀ।
ਉਹ ਯਾਰ ਹੁਣ ਦੇਖਿਆ ਮੈਂ ਬੈਗ, ਮੈਂ ਕੈਮਰਾ ਫੜਾ, ਬੈਗ ਫੜਾ। ਠੀਕ ਹੈ ਜੀ,
ਚਮਚ ਦਾ ਦੇ ਦਿਓ।
ਪਹੁੰਚ ਗਏ ਜੀ ਖਮਾਣੋ।
ਹਾਂਜੀ, ਫਿਰ ਮੇਰੇ ਘਰ ਵਾਲਾ ਕਹਿੰਦਾ ਵੀ ਮੈਂ ਜਿਹੜੀ ਜਿਹੜੀ ਚੀਜ਼ ਖਾਧੀ ਆ ਸੰਦੀਪ, ਤੈਨੂੰ ਫੀਲ ਨਾ ਹੋਵੇ ਤੂੰ ਮੇਰੇ ਨਾਲ ਨਹੀਂ ਗਈ, ਇਸ ਕਰਕੇ ਮੈਨੂੰ ਉਹ ਖਿਲਾਉਣ ਲੱਗੀ।
ਇਹ ਖਮਾਣੋ ਇਹਨਾਂ ਚੋਂ ਪਾਉ ਭਾਜੀ ਦਾ ਮੈਂ ਜ਼ਰੂਰ ਖਾ ਕੇ ਆਇਆ।
ਹਾਂਜੀ,
ਹਾਂ, ਪਰ ਆਹ ਨਹੀਂ ਖਾਧਾ ਹੈਗਾ,
ਐ ਖਾਧੀ ਤੀ ਫਿਰ ਤੁਸੀਂ?
ਆਹ ਨਹੀਂ ਖਾਧੀ ਹੈਗੀ ਮੈਂ। ਵੈਸੇ ਟਾਈਮ ਹੋਇਆ ਵਾ ਸੀ ਪ੍ਰਸ਼ਾਦੇ ਦਾ, ਇਹਨੇ ਪੰਗਾ ਲੈ ਲਿਆ ਇਹਦੇ ਨਾਲ ਹੁਣ ਵੀ ਆਹ ਇੱਕ ਇਹਨੇ ਕਰਾ ਲਈ ਜੀ ਮਲਾਈ ਚਾਪ ਤੇ ਇੱਕ ਕਰਾ ਲਈ ਪਾਓ ਭਾਜੀ।
ਹਾਂਜੀ।
ਹਾਂ, ਇਹ ਕਹਿੰਦੀ ਵੀ ਮੈਂ ਬਹੁਤ ਦਿਨ ਹੋ ਗਏ, ਕਹਿੰਦੀ ਕੋਈ ਫਾਸਟ ਫੂਡ ਖਾਧਾ ਨਹੀਂ ਹੈਗਾ, ਵੀ ਵਰਤ ਕਿਵੇਂ ਰੱਖ ਸਕਦੇ ਆ।
ਨਹੀਂ ਨਹੀਂ, ਉਹ ਗੱਲ ਨਹੀਂ, ਮੈਂ ਤਾਂ ਤੁਹਾਡੀ ਪਸੰਦ ਦੀ ਚੀਜ਼ ਖਾਂਦੀ ਆ।
ਹਾਂ, ਅੱਛਾ, ਮੇਰੀ ਪਸੰਦ। ਇਹਨੂੰ ਉਹ ਤਾਂ ਦੇ ਕੇ ਨਹੀਂ ਗਿਆ ਕੋਈ ਚਮਚਾ ਜਾਂ ਕੁਛ। ਅੱਛਾ, ਆਹ ਤਾਂ ਥੋੜਾ ਹੈਵੀ ਹੈ ਕੰਮ। ਉਹਦੇ ਉਹ ਮੰਗ ਗਰੀ, ਉਹਨੂੰ ਕੋਈ ਗ੍ਰੀਨ ਸੌਸ ਦੇ ਕੇ ਜਾਵੇ। ਹੈਗੀ ਹੈਗੀ? ਠੀਕ ਹੈ, ਠੀਕ ਹੈ, thank you. ਬਾਕੀ ਹਾਂ, ਬਹੁਤ ਦੇਰ ਬਾਅਦ ਅੱਜ ਟੇਸਟ ਕਰੀਏ ਮੈਂ ਤਾਂ।
ਮੈਂ ਕਹਿੰਦੀ ਆਪਣੇ ਬਾਬੇ ਨੂੰ ਵੀ ਕਰਦੀ ਨਾ।
ਮੈਂ ਤਾਂ ਤੈਨੂੰ ਤੇਰਾ ਨਹੀਂ ਪਤਾ, ਮੈਨੂੰ ਮੇਰਾ ਪਤਾ।
क्या हुआ?
ਕੁਛ ਨਹੀਂ, ਕੁਛ ਨਹੀਂ, thank you.
कुछ प्रॉब्लम है तो ਦੱਸੋ।
ਉਹ ਨਹੀਂ, ਪ੍ਰੋਬਲਮ ਕੋਈ ਨਹੀਂ ਹੈ। ਤੋ ਵੀਡੀਓ ਨੂੰ ਦੇਖ ਕੇ ਡਰ ਗਿਆ ਜੀ, ਪਤਾ ਨਹੀਂ ਵੀਡੀਓ ਕਹਿੰਦਾ ਮੈਂ ਬਲੌਗਰ ਆ, ਮੈਂ ਬਲੌਗ ਬਣਾ ਰਿਹਾ ਆਪਣਾ।
अच्छा, मैं स्वादिष्ट ना हो तो कोई दिक्कत है तो ठीक है, वो कोई चक्कर नहीं।
ਹਾਂ, ਨਹੀਂ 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 ਨਹੀਂ, ਓਕੇ, ਬਿਲਕੁਲ ਗੁੱਡ। ਨਹੀਂ ਨਹੀਂ, ਕੋਈ ਟੈਨ ਟੇਸਟੀ। ਜੇ ਕੋਈ ਪ੍ਰੋਬਲਮ ਹੁੰਦੀ, ਮੈਂ ਤੁਹਾਨੂੰ ਆਪੇ ਦੱਸ ਦੇਣਾ ਸੀ।
हाँ जी।
ਹਾਂ, ਹੈਗੀ ਕੋਈ ਪ੍ਰੋਬਲਮ? ਦੇਖ ਲੈ।
ਨਾ।
ਹੁਣ ਉਹ ਖੜਾ ਸਾਹਮਣੇ, ਪੁੱਛਦਾ ਪੁੱਛਦਾ ਉਹਦੇ।
ਉਹ ਡਰ ਗਿਆ ਵਿਚਾਰਾ।
ਹਾਂ, ਇਹ ਬਹੁਤ ਹੁੰਦਾ ਨਾ ਜੇ ਕੋਈ ਹੁੰਦਾ।
ਕਦੇ ਕਦੇ ਐਸਾ ਵੀ ਹੁੰਦਾ ਨਾ ਕਿ ਕੋਈ ਪ੍ਰੋਬਲਮ ਹੈ, ਸੋਸ਼ਲ ਮੀਡੀਆ ਤੇ ਪਾ ਦੋ ਆਪਕੇ ਲਈ।
ਉਹ ਨਹੀਂ ਨਹੀਂ, ਜੋ ਅਸੀਂ ਉਹ ਸੋਸ਼ਲ ਮੀਡੀਆ ਵਾਲੇ ਨਹੀਂ ਅਸੀਂ।
ਨਾ ਨਾ, ਸਾਨੂੰ ਵੈਸੇ ਵੀ ਕੋਈ ਪ੍ਰੋਬਲਮ ਹੈ ਤਾਂ ਠੀਕ ਕਰਕੇ ਆਪਾਂ ਦੇ ਸਕਦੇ ਹਾਂ।
ਨਾ ਨਾ, ਇਹ ਤਾਂ ਆਪਣਾ ਆਪਣਾ ਅਸੀਂ ਸਾਡਾ ਤਾਂ ਪਰਸਨਲ ਆ ਜੋ ਹੈ।
ਓਕੇ।
ਹਾਂ, ਵਾਹਿਗੁਰੂ ਸਤਿਨਾਮ। ਚਲੋ, ਇਹਨਾਂ ਦਾ ਪੁੱਛਣਾ ਫਰਜ਼ ਆ ਵੀ ਕੋਈ ਜੇ ਦਿੱਕਤ ਆ ਤਾਂ ਸਾਨੂੰ ਦੱਸੋ, ਨਹੀਂ ਫਿਰ ਵੀ ਸੋਸ਼ਲ ਮੀਡੀਆ ਤੇ ਪਾ ਕੇ ਕਿਤੇ ਸਾਡੀ ਬਦਨਾਮੀ ਨਾ ਕਰ ਦਿਓ। ਚਲੋ ਹੁਣ ਤੇਰਾ ਫਰਜ਼ ਬਣਦਾ ਮੇਰੇ ਮੂੰਹ 'ਚ ਪਾਉਣ ਦਾ ਪਰ।
ਅੱਛਾ ਜੀ।
ਹਾਂ, ਤੂੰ ਕਿਹੜਾ ਆਪ ਖਾਂਦੀ ਹੁੰਦੀ। ਨਿੰਬੂ ਮੰਗਾ ਲਾ ਹੋਰ ਜੇ ਮੰਗਾਉਣਾ।
ਮੰਗਾ ਲਓ। ਨਿੰਬੂ ਲਿਆ ਕੇ ਦੇ।
ਰੀਤ ਦਾ ਇੱਧਰ ਵਿਅਸਤ ਆ, ਰੀਤ ਨੇ ਤਾਂ ਫੋਨ ਫੜ ਲਿਆ ਕੇ ਇਹਨੂੰ ਕੋਈ ਲੈਣਾ ਦੇਣਾ ਨਹੀਂ ਸਾਡੇ ਨਾਲ ਹੁਣ ਵੀ ਇਹ ਕਿਆ ਖਾਂਦੇ ਕਿਆ ਨਹੀਂ। ਚਲੋ ਠੀਕ ਹੈ ਜੀ, ਛਕ ਲਈ ਹੁਣ, ਫਿਰ ਮਿਲਦੇ ਤੁਹਾਨੂੰ। ਹਨੇਰਾ ਹੋ ਗਿਆ ਵੈਸੇ, ਦੇਖਦੇ ਅਗਲਾ ਪ੍ਰੋਗਰਾਮ ਕਿਆ ਬਣਦਾ। ਲੋ ਜੀ, ਪਹੁੰਚ ਗਏ ਤੁਸੀਂ ਰਾਤ ਤੇ ਇੱਧਰ ਡੈਡੀ ਨੂੰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਿੱਦਾਂ ਡੈਡੀ?
ਆ ਹੋਰ ਪਤਲਾ ਸੂਟ ਨਹੀਂ ਤਾਂ।
ਇਹ ਬਹੁਤ ਵਧੀਆ ਹੈ। ਤੈਨੂੰ ਕਿਆ ਪਤਾ, ਰੋਹੀ ਚ ਇਹੀ ਕੰਮ ਆਉਂਦੇ ਹੁੰਦੇ ਪੁੱਤ। ਜੇ ਪਰ ਮੋਟੇ ਪਾ ਸਰੀਰ ਇਹ ਜਿਹੇ ਹੈਗੇ ਹੁਣ।
ਸੰਦੀਪ ਕੱਦੀ ਕਹਿੰਦੀ ਜੀ ਡੈਡੀ ਨੂੰ, ਕਹਿੰਦੀ ਕੋਈ ਸੂਟ ਨਵੇਂ ਜਿਹੜੇ ਸਵਾਏ ਆ ਦੋ ਤਿੰਨ, ਉਹਨਾਂ ਚੋਂ ਇੱਕ ਪਾ ਲਾ।
ਨਵਾਂ ਤਾਂ ਉਂਝੋਂ ਨਹੀਂ ਨੇੜੇ ਲੱਗਦਾ ਪਿੰਡੇ ਤੇ।
ਜਿਹੜਾ ਮੈਂ ਦੇ ਕੇ ਗਈ ਤੀ ਲੈ ਕੇ ਨਵਾਂ ਸੂਟ ਉਹਦੇ ਪਰਨੇ।
ਉਹ ਦਿੱਤਾ ਸਮਾਣਾ ਮੇਰੇ ਨਾ ਜਾ ਹੋਇਆ, ਨਾ ਉਹਨੇ ਫੜਾ ਕੇ, ਕਹਿੰਦਾ ਫੜਾ ਕੇ ਜਾਊਂਗਾ ਇੱਕ ਅੱਧੇ ਦਿਨ।
ਹਾਂ,
ਆਪਣੇ ਜਵਾਈ ਨੂੰ ਤਾਂ ਪੁੱਛ ਲੈ, ਕੁੱਲੂ ਮਨਾਲੀ ਗਿਆ, ਕੀ ਕਹਿ ਕੇ ਘੁੰਮ ਕੇ ਆਇਆ।
ਕਿਤੇ ਕਿਤੇ ਘੁੰਮੇ ਮਹਾਰਾਜ ਤੁਸੀਂ?
ਮੈਂ ਸ਼ਿਮਲੇ ਘੁੰਮ ਗਿਆ, ਉਹ ਸ਼ਿਮਲੇ ਲਾ ਲਾ,
ਸ਼ਿਮਲੇ, ਸ਼ਿਮਲੇ ਨਹੀਂ ਗਏ,
ਹਾਂ।
ਕੁੱਲੂ ਮਨਾਲੀ, ਕੁੱਲੂ ਮਨਾਲੀ ਤੇ ਵੀ
ਕੁੱਲੂ,
ਜਾਣੀ।
ਗਾਹਾਂ,
ਕੁੱਲੂ ਗਏ, ਮਨਾਲੀ ਗਏ।
ਮਨਾਲੀ ਤੋਂ ਵੀ ਗਾਹਾਂ ਜਾ ਕੇ ਆਇਆ ਮੈਂ ਕਹਿੰਦਾ।
ਇੱਕ ਹੋਰ ਪੈਂਦਾ ਹੈ ਇਹਦੇ ਕੁੱਲੂ ਦੇ ਇੱਧਰ ਨੂੰ ਸਾਈਡ ਜੇ ਨੂੰ, ਕਿਆ ਉਹਦਾ ਨਾਮ ਭੁੱਲ ਗਿਆ, ਕੁਫਰੀ, ਪਤਾ ਨਹੀਂ ਕੁਫਰੀ ਹੈ।
ਹਾਂ, ਹੋਰਾਂ ਕੋਈ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਉੱਥੇ ਵੀ ਗਿਆ ਤਾਂ। ਹਾਂ
ਨਹੀਂ, ਜਿਹੜਾ ਨੇ ਕਿਹਾ ਸ਼ਿਮਲੇ ਨੂੰ ਜਾਣਾ, ਸ਼ਿਮਲੇ ਫਿਰ ਜਾਣ ਦਾ ਪਲਾਨ ਆ ਕਿਤੇ?
ਹਾਂ,
ਉਹਦਾ ਸੁਰਿੰਦਰ ਕਹਿੰਦੀ ਸੀ, ਕਹਿੰਦੀ ਭਾਜੀ ਸਾਨੂੰ ਵੀ ਘੁਮਾ ਲੈ।
ਹਾਂਜੀ ਭਾਜੀ, ਸਾਨੂੰ ਤਾਂ ਛੱਡੇ ਗਏ, ਇਕੱਲੇ ਹੀ ਘੁੰਮੇ ਆਏ।
ਸ਼ਿਮਲੇ ਕੁਝ ਵੀ ਨਹੀਂ, ਇਹ ਨਿਆਣੇ ਦੇ
ਹੈਂ,
ਇਕੱਲੇ ਹੀ ਘੁੰਮੇ ਆਏ ਤੁਸੀਂ।
ਪਹਾੜ ਦੇਖ ਲਏ, ਸ਼ਿਮਲਾ ਦੇਖ ਲਿਆ।
ਲੈ ਸੁਣ ਲਓ ਡੈਡੀ ਤੇ।
ਪਰ ਅਸੀਂ ਨਹੀਂ ਜਾਣਾ ਸ਼ਿਮਲੇ, ਅਸੀਂ ਤਾਂ ਕੁੱਲੂ ਮਨਾਲੀ ਓ ਜਾਣਾ ਹੁਣ।
ਕੁੱਲੂ ਮਨਾਲੀ ਜਾਣਾ ਹੈ ਜੀ।
ਕੁੱਲੂ ਮਨਾਲੀ ਉਹੀ ਚੀਜ਼ ਹੈ, ਇੱਕੋ ਚੀਜ਼ ਹੈ, ਪਹਾੜੇ ਪਹਾੜ ਹੈ।
ਲੈ ਬਸ ਹਰੇਕ ਚੀਜ਼ ਨੂੰ ਕਹੀ ਜਾਂਦਾ।
ਇਹ ਪਹਾੜ ਆ, ਪਹਾੜੇ ਦੇਖਣਾ ਇੱਥੇ ਤੁਹਾਡੇ ਹੈਗੇ ਤੁਹਾਡੇ ਜਿੱਥੇ ਆਪਾਂ ਜਾਂਦੇ ਆ,
ਹਾਂ,
ਹਾਂ, ਤੁਸੀਂ ਕੀ ਕਰਨਗੇ ਤੇ ਪਹਾੜੇ ਤੇ?
ਮੈਂ ਪਹਾੜੇ ਦੇਖਣ ਗਿਆ ਤਾਂ ਮੈਂ ਵੀ ਬਸ।
ਜਿੱਥੇ ਆ ਤੁਹਾਡੇ ਨਾਨਕੇ ਇਹੀ ਕੰਮ ਕੁੱਲੂ ਹੈ, ਇਹ
ਹਾਂ, ਇਹ ਕੁੱਲੂ ਏ ਬਸ, ਨਾਨਕੇ ਘੁਮਾ ਲਿਆਉਂਗਾ ਤੁਹਾਨੂੰ। ਡੈਡੀ ਨੇ ਲੱਖ ਰੁਪਏ ਦੀ ਗੱਲ ਕਰੀ ਯਾਰ।
ਅਸੀਂ ਤਾਂ ਜਾਣਾ ਬਈ ਬਰਫ਼ 'ਚ,
ਕੁੱਲੂ ਵਾਲੀ ਹੈਗਾ ਆ ਜਿੱਥੇ ਆਪਾਂ ਜਾਂਦੇ ਆ
ਨਾ ਗੱਲ ਲੱਖ ਰੁਪਏ ਵਾਲੀ ਹੈ ਡੈਡੀ। ਜਾਣੀ ਪਹਾੜ ਨਾਨਕੇ ਛੋਟੇ ਆ ਪਹਾੜ, ਉੱਥੇ ਬਹੁਤ ਬੜੇ ਬੜੇ ਪਹਾੜ।
ਉਹ ਬੜੇ ਆ, ਬਸ ਇੰਨਾ ਹੀ ਫਰਕ ਹੈ,
ਉਹ ਉੱਥੇ ਥੋੜ੍ਹੀ ਜਿਹੀ ਐ ਵੀ ਬਰਫ਼ ਦਿਖੀ ਜਾਂਦੀ ਨੇੜੇ ਤੇ ਬਸ।
ਬਸ ਆਹੀ ਕੁਛ ਹੈ।
ਬਰਫ਼ ਦੇਖਣੀ ਹੈ।
ਹਾਂ
ਬਰਫ਼ ਦੇਖ ਕੇ ਆਏ ਭਾਜੀ।
ਬਰਫ ਨਾਲ ਲੈ ਜਾ ਕੋਲੇ, ਉੱਥੇ ਸਿੱਟ ਲੈ ਪਰ
ਨਾ
ਇਹਨੂੰ ਗੱਲਾਂ ਕਿੰਨੀਆਂ ਆਉਣ ਲੱਗ ਗਈਆਂ।
ਜਾਂ ਸਿੱਲੀ ਲੈ ਜਾਵੇ।
ਅਲੇ ਲੈ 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 ਲੈ।
ਫਰਿੱਜ ਦਾ ਸਿਰ ਵਸਾ ਦਿੰਦੇ ਨੇ ਤੇ ਹੁਣ ਤਾਂ ਫਰਿੱਜ ਪਾ ਬੜੇ ਬੜੇ ਆ ਗਏ।
ਉਹ ਕੁਛ ਨਹੀਂ ਹੈਗਾ, ਉਹਨਾਂ ਲੋਕਾਂ ਨੂੰ ਪਖੰਡਬਾਜ਼ੀ ਹੈ, ਪੈਸੇ ਦੇ ਚੋਟ ਹੈ ਸਭ।
ਹਾਂ, ਪੈਸੇ ਮੇਰਾ 10,000 ਰੁਪਏ ਖਰਚਾ ਆ ਗਿਆ, ਪਤਾ ਤੁਹਾਨੂੰ?
ਲੈ
ਬਸ ਹੁਣ ਇਹਨਾਂ ਨੇ ਜੀ ਇਹੀ ਗਣਾਈ ਜਾਣਾ, ਸਾਨੂੰ ਜਾਣੀ ਕਿ ਲੈ ਕੇ ਨਹੀਂ ਜਾਣਾ।
ਨਾ ਨਾ, ਤੁਹਾਨੂੰ ਲੈ ਕੇ ਚੱਲੂਗਾ।
ਤੂੰ ਜਾ ਕੇ ਕਿਆ ਕਰਨਾ ਹੈ?
ਬਸ ਆ ਮੈਂ ਸਭ ਚੁੱਪ ਡੈਡੀ, ਤੂੰ ਚੁੱਪ ਕਰ ਜਾ ਡੈਡੀ।
ਹਾਂ ਹਾਂ
ਡੈਡੀ ਮੇਰੀ ਗੱਲ ਸੁਣ ਯਾਰ, ਇਹ ਦੇਖ ਇਹਨਾਂ ਨੂੰ ਜਦ ਮੈਂ ਨਾਨਕਿਆਂ ਨੂੰ ਸਫ਼ਰ ਕਰਨ ਲਿਜਾਂਦਾ ਕਿੰਨਾ ਕੁ, ਮੈਂ ਕਹਿੰਦਾ 30 ਕਿਲੋਮੀਟਰ ਪਹਾੜਾਂ ਦਾ ਸਫ਼ਰ ਆ ਨਾਨਕਿਆਂ ਵਾਸਤੇ।
ਹਾਂ
ਇਹ ਉੱਥੇ ਨੂੰ ਲੱਗ ਜਾਂਦੀਆਂ, ਸਿਰ ਦੁਖ ਗਿਆ, ਇੱਕ ਦਿਨ ਸਿਰ ਫੜ ਕੇ ਪਈਆਂ ਰਹਿੰਦੀਆਂ ਉੱਥੇ ਜਾ ਕੇ। ਜੇ ਮਨਾਲੀ ਕਿਹਨੇ ਨੂੰ ਲੈ ਗਿਆ ਇਹਨਾਂ ਨੂੰ ਕਿੰਨਾ ਸਫ਼ਰ, ਘੱਟੋ ਘੱਟ 200 ਕਿਲੋਮੀਟਰ ਪਹਾੜੀ ਸਫ਼ਰ ਆ।
ਕਿੱਦਣ ਫੜ ਕੇ ਬੈਠੀ ਤੀ? ਇੱਕ ਮਿੰਟ,
ਔਰ ਕਿੱਡੇ ਖਤਰਨਾਕ ਰਸਤੇ ਵਿੱਚ ਵਿੱਚ, ਪੁੱਛੋ ਨਾ ਕੁਛ।
ਹਾਂ, ਚੜਾਈ ਤੇ ਚੜਾਈ ਚੜਾਈ ਹੈ।
ਹਾਂ,
ਕਿੱਦਣ ਮੈਂ ਪਹਾੜ 'ਚ ਜਾ ਕੇ ਸਿਰ ਫੜ ਕੇ ਬੈਠੀ ਤੀ?
ਤੇ ਮੈਂ ਹੁਣ ਵੀਡੀਓ ਕੱਢ ਕੇ ਨਾ ਉਹਦਾ ਪਾਰਟ ਪਾਉਂਗਾ ਵਿੱਚ,
ਹਾਂ,
ਚਲੋ ਡਨ ਡਨ, ਉਹਨਾਂ ਨਾਲ ਕਿਤੇ ਹੋਰੇ ਕੱਢ ਕੇ ਪਾ ਦਿਓ।
ਮੈਂ ਦਿਖਾਊਂਗਾ। ਹਾਂ, ਜਿਹੜਾ ਮਰਜ਼ੀ ਪਾਵਾਂ ਤਾਂ ਸਫ਼ਰ ਕਰਕੇ ਤਾਂ ਇਹ ਹਾਂ ਹਾਂ ਹਾਂ
ਇਹ ਆ ਦੀਦੀ, ਮੈਂ ਵੀ ਦੇਖੀ ਤੀ ਵੀਡੀਓ, ਮੈਂ ਦੇਖੀ ਆ।
ਜਿਹੜਾ
ਹਾਂ
ਕਿਹੜੀ ਦੀ?
ਬੰਦਾ ਨਾ ਸੰਦੀਪ,
ਸੱਚੀ ਕਹਿੰਨੀ ਆ, ਪਤਾ ਨੀ ਉਹ ਵਿਆਹ ਦੀ ਤੀ ਜਾਣੀ ਹੈਗੀ ਤੀ, ਤੂੰ ਰਸਤੇ 'ਚ ਬਿਮਾਰ ਹੋ ਗਈ ਤੀ।
ਹਾਂ ਹਾਂ,
ਹੋਈ ਇੱਕ 'ਚ।
ਉਹ ਤਾਂ ਮੈਂ ਵਿਆਹ ਦੀ ਸ਼ਾਪਿੰਗ ਕਰਦੀ ਫਿਰਦੀ ਸੀ ਜਦ ਮੇਰੇ ਉਈਓ ਦਿਲ ਕੱਚਾ ਹੋ ਜਾਂਦਾ ਆਪਰੇਸ਼ਨ ਹੋਣ ਕਰਕੇ।
ਕੱਲ ਵੀ ਤਾਂ ਕੱਚਾ ਲੱਗ ਗਿਆ ਤਾਂ ਹੁਣ ਉਰੇ ਨੂੰ ਆਉਂਦੀ ਨੂੰ ਹੋਇਆ ਕਿ ਨਹੀਂ ਮੈਨੂੰ ਦੱਸ।
ਬਈ ਹੋਇਆ ਮੇਰਾ ਗੱਡੀ 'ਚ ਬਣੀ ਕੀ ਤੇ ਸਮੈਲ ਜੀ ਆਉਂਦੀ ਤੀ।
ਫੇ ਗੱਡੀ ਤਾਂ ਆਈਓ ਜਾਣੀ ਹੈ ਭਾਈ, ਇਹਦੇ ਤੋਂ ਸਮੈਲ ਆਉਣ ਲੱਗ ਗਿਆ ਹੁਣ।
ਬਈ ਮੈਨੂੰ ਨਹੀਂ ਪਤਾ, ਅਸੀਂ ਜਾਣਾ ਕੁੱਲੂ ਮਨਾਲੀ।
ਚੱਲ ਡੈਡੀ,
ਭਾਜੀ ਉਦਣ ਹੀ ਲੈ ਜਾਂਦੇ ਜਿੱਦਣ ਗਏ ਤੇ।
ਉਦਣ ਤਾਂ ਸੀਟੇ ਦੋ ਜਣੇ, ਇੱਕ ਜਣੇ ਦੀ ਉਹਦੀ, ਬਾਕੀ ਦਾ ਸੀਟੇ ਹੀ ਨਹੀਂ ਦੀ ਹੈਗੀ ਆ, ਤਾਂ ਕਰਕੇ ਨਹੀਂ ਆਪਾਂ ਕਿੱਥੇ ਮੈਂ ਕੈਂਸਲ ਕਰ ਦੇਣਾ ਤਾਂ।
ਹੈਂ ਜਾਏ ਆਉਂਦੇ ਬੁੱਗੇ, ਮੈਨੂੰ ਜਾਏ ਆਉਂਦੇ ਹੈ, ਜਾਏ ਆਉਂਦੇ।
ਇਹਦਾ ਬੰਦੇ ਹੀ ਬੰਦੇ ਆ, ਬੰਦੇ ਬੰਦੇ ਹੋਣੇ ਆ ਤਾਂ।
ਦੇਖੀ ਦੇਖੀ, ਨਹੀਂ
ਹਾਂ,
ਹਾਂ
ਨਹੀਂ, ਦੇਖੀ ਜਾਏ ਆਉਂਦੇ, ਫੇਰ ਚੱਲਾਂਗੇ ਭਾਂਬੜੀ ਨੂੰ, ਜਾਏ ਆਉਂਦੇ।
ਹਾਂ,
ਏਦਾਂ ਹੀ ਫਿਰ ਪਿਆਰ ਨਾਲ ਹੀ ਹੁੰਦਾ।
ਹੁਣ ਤੇ ਇਹਦਾ ਜਾਏ ਕੁਛ ਨਹੀਂ
ਹਾਂ,
ਹੁਣ ਵਿਗੜੇ ਹੋਏ, ਹੁਣ ਬਾਜ ਐ ਜਾਂਦੀ ਆ ਲਲਕਾਰੇ ਵਾਲੀ।
ਹੈ, ਉਹ ਕੁਛ ਨਹੀਂ,
ਮੈਂ ਕਾਹਨੂੰ ਵਿਗੜਿਆ ਹੋਇਆ, ਉੱਥੇ ਹੈ ਹੀ ਨਹੀਂ ਕੁਛ,
ਹਾਂ ਆ ਦੇਖ ਲਿਆ
ਪਾੜੇ।
ਜੱਟ ਆਪ ਜਾਣਾ
ਪਹਾੜੇ ਆ।
ਹਾਂ,
ਤਾਂ ਯਾਰ ਮੈਨੂੰ ਜ਼ਿੰਦਗੀ ਜੀਉ ਲੈ।
ਉਹ ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣ, ਉੱਥੇ ਪਤਾ ਕਿਆ ਹੈ, ਦੇਖ ਫਾਸਟ ਫੂਡ ਪਾਓ ਭਾਜੀ ਖਾ ਕੇ ਮੁੜਿਆ, ਰੋਟੀਆਂ ਖਾ ਕੇ ਹੋਟਲਾਂ ਦੀ ਮੁੜਿਆ, ਹੋਰ ਕਿਆ ਹੈ।
ਉਹ ਜਦ ਬਸ ਆਹ ਚੀਜ਼ ਹੈ
ਬਸ ਜਿਹੜੀਆਂ ਵੀਡੀਓ ਬਣਾ ਕੇ ਅਪਲੋਡ ਕਰਤੇ ਆ, ਯਾਦਗਾਰਾਂ ਬਣ ਗਈਆਂ
ਬਸ।
ਫਿਰ ਸਾਡੀ ਵੀ ਯਾਦਗਾਰ ਹੋਣੀ ਚਾਹੀਦੀ ਵੀ ਸਾਨੂੰ ਵੀ ਮਰਦੇ ਸਮੇਂ ਯਾਦ ਹੋਣਾ ਚਾਹੀਦਾ ਵੀ ਅਸੀਂ ਬਰਫ਼ 'ਚ ਗਏ ਤੇ।
ਵੈਸੇ।
ਉਹ ਅਸੀਂ ਸ਼ਿਮਲੇ ਇੱਕ ਗਾਂ ਜਾ ਕੇ ਘੋੜੇ ਜਿਹੇ ਦੇਖਣ ਜਾਂਦੇ ਹਾਂ, ਘੋੜਿਆਂ ਤੇ ਬਹਿ ਕੇ।
ਹੁਣ ਦੇਖਿਆ ਘੋੜੇ ਤੇ ਵੀ ਬੈਠਿਆ ਕਰ।
ਹਾਂ
ਪ੍ਰਿੰਸੀਪਲ ਕਹਿੰਦਾ ਮੈਨੂੰ, ਕਹਿੰਦਾ ਆ ਚੱਲੀਏ। ਮੈਂ ਕਹਿੰਦਾ ਮੈਂ ਨਹੀਂ ਜਾਣਾ, ਮੈਂ ਬੈਠਾ ਇੱਥੇ ਹੀ। ਆਪ ਉੱਥੇ ਚਲੇ ਗਏ। ਪ੍ਰਿੰਸੀਪਲ ਔਰ ਉਹ ਦੂਆ ਜਈ ਮੈਂ ਉੱਥੇ ਬੈਠਾ ਰਿਹਾ, ਮੈਂ ਨਹੀਂ ਗਿਆ। ਮੈਂ ਕਿਹਾ ਰਹਿਣ ਦੇ, ਮੈਂ ਨਹੀਂ ਜਾਣਾ। ਤਾਂ ਮੈਨੂੰ ਕਹਿੰਦਾ ਤੂੰ ਚੰਗਾ ਰਹਿ ਗਿਆ, ਇੱਥੇ ਬੈਠਾ ਰਿਹਾ, ਉੱਥੇ ਕੁਝ ਨਹੀਂ ਕਹਿੰਦਾ, ਕਦੇ ਹੀ ਲਿੱਦਾ।
ਹਾਂ, ਘੋੜਿਆਂ ਵਾਲਾ ਤਾਂ ਆਹੀ ਸਿਸਟਮ ਆ, ਜਿੱਥੇ ਨੂੰ ਘੋੜੇ ਚੱਲਦੇ ਆ ਉੱਥੇ ਤਾਂ ਫਿਰ ਲਿੱਦੇ ਆ ਉਹਨਾਂ ਦੀ, ਹੋਰ ਕਿਆ ਹੈ।
ਕਹਿੰਦੇ ਉੱਥੇ ਕੋਈ ਨਹੀਂ, ਤੂੰ ਚੰਗਾ ਰਹਿ ਗਿਆ ਵੀ ਇੱਥੇ ਬੈਠਾ ਰਹਿ ਗਿਆ।
ਮੁਸਕ ਮੀਂਹ ਜਾਂ ਚਾਰ ਕਿਣੀਆਂ ਪੈ ਗਈਆਂ।
ਮੈਂ ਕਿਹਾ ਹੋਰ ਹੋਣਾ ਤੇ ਕਿ ਉੱਥੇ ਉੱਥੇ ਕਰ।
ਨਹੀਂ, ਤੁਸੀਂ ਕਿਹੜੇ ਮੈਸੇਜ ਤੇ ਬੈਠੇ ਤੇ ਵੀ ਬੈਠੇ ਤੇ?
ਹੈਂ?
ਜਾਕ ਜਾਕ
ਜਾਕ ਤੇ ਲੈ, ਜਾਕ ਤੇ ਵੀ ਬੈਠ ਕੇ ਆਇਆ, ਉਹ ਫਲਾਈ ਵਾਲਾ ਵੀ ਕਰਕੇ ਆਇਆ।
ਜਿਹੜਾ ਉਹ ਬਹੁਤ
ਸਾਡਾ ਵੀ ਜੀ ਕਰਦਾ।
ਅੱਛਾ।
ਫਲਾਈ ਤਾਂ ਤੇਰਾ ਮੈਂ ਇੱਥੇ ਕਰਾ ਦਿੰਦਾ, ਉਹ ਉੱਥੇ ਤੇ ਜੰਗਲੇ ਪਰ ਤੇ ਉੱਥੇ ਬੰਨਣੀ ਤਾਰ।
ਫਲਾਈ ਆਈ, ਫਲਾਈ ਵਾਲਾ ਕਰਕੇ ਆਏ ਆ ਭਾਜੀ।
ਹਾਂ,
ਹੈਂ?
ਕਹਿੰਦਾ ਜੰਗਲੇ ਪਰ ਚੜ ਜਾ।
ਹਾਂ, ਜਾਣ ਕੇ ਦੇਖਦੀ ਜਾ ਤੂੰ ਜਾ
ਜਿਪ ਰਾਈਡ,
ਹਾਂ
ਜਿਪ ਰਾਈਡ, ਜਿਪ ਰਾਈਡ ਕਹਿੰਦੇ ਉਹਨੂੰ, ਜਿਪ ਰਾਈਡ।
ਸਰਿੰਦਰ, ਛੁੱਟੀਆਂ ਹੋ ਲੈਂਦੇ ਗਰਮੀਆਂ ਦੀਆਂ।
ਹਾਂ।
ਮੈਂ ਤਾਂ ਡਰਦਾ ਡਰਦਾ ਬੈਠਾ ਵੀ ਵਾਹਿਗੁਰੂ ਨੂੰ ਧਿਆ ਕੇ ਆਪਣੇ ਨੂੰ।
ਅਸੀਂ ਤਾਂ ਲੈ
ਤਾਰਾਂ ਤੂਰਾਂ ਇਹਨੇ ਚੈੱਕ ਕਰੀਆਂ, ਉਹਨਾਂ ਨੂੰ ਦੱਸਤਾ ਵੀ 1 ਕੁਆਂਟਲ weight ਆ ਮੇਰੇ 'ਚ, ਤੁਹਾਡਾ ਵਜਨ ਝੱਲ ਲੂੰਗੀਆਂ।
ਨਾ ਅੱਛਾ, ਜਿਹੜਾ ਅਸਵਾਰੀ ਚੱਕ ਲੀਆਂ ਉਹ ਜਾਂਦੇ ਨੇ।
ਹਾਂ, ਅੱਛਾ, ਉਹ ਨਹੀਂ
ਉਹ ਨਹੀਂ ਡੈਡੀ, ਇੱਕ
ਹਾਂ,
ਤਾਰਾ ਰਾਹੀਂ
ਇਹ ਤਾਂ ਕਰਕੇ ਫਲਾਈ।
ਤਾਰ ਜੀ ਪਰ ਲਟਕ ਕੇ ਜਾਂਦੇ ਹੁੰਦੇ ਆ।
ਲਟਕ ਕੇ ਜਾਂਦੇ ਆ, ਉਹ ਕਰਕੇ ਆਏ ਭਾਜੀ ਫਿਰ।
ਓਏ ਮੈਂ ਕਰਨਾ ਉਹ
ਫਿਰ ਮੈਂ ਉਹਨਾਂ ਨੇ ਇੱਕ ਕੁੰਡੀ ਸਪੈਸ਼ਲ ਐਕਸਟਰਾ ਪਾਈ ਮੈਨੂੰ ਹੋਰ।
ਹਾਂ,
ਉਹਦਾ ਖਤਰੇ ਦਾ ਕੰਮ ਹੈ।
ਹਾਂ, ਉਹਦੇ ਨਾਲ ਪੰਗਾ ਜਿਹਾ ਲੈ ਲਿਆ।
ਹਾਂ।
ਉਹ ਮੁੰਡੇ ਕਹਿੰਦੇ, ਮੇਰੇ ਨਾਲ ਦੇ ਭਤੀਜੇ ਕਹਿੰਦੇ, ਨਹੀਂ ਚਾਚਾ, ਕਹਿੰਦੇ ਇੰਨੀ ਦੂਰ ਆ, ਜੇ ਆਪਾਂ ਨੇ ਇੱਥੇ ਰਿਸਕ ਲੱਤਾ ਹੀ ਨਾ ਫਾਇਦਾ ਗਿਆ।
ਬਸ।
ਤਾਂ ਮੈਂ ਰਿਸਕ ਲੈ ਕੇ ਆਉਣੇ ਸਾਰੇ, ਮੈਂ ਜਾਣਾ
ਪਹਿਲਾਂ ਮੈਂ ਨਾ ਉਹ ਆਏ ਤਾਂ ਮੇਤੇ ਭਾਰੇ ਵੀ ਦੋ, ਪਹਿਲਾਂ ਮੇਤੇ ਭਾਰੇ ਦੋ ਲਿਖਾਏ ਉਹਨਾਂ ਨੇ, ਭੇਜੇ ਮੇਰੇ ਸਾਹਮਣੇ।
ਹੂੰ।
ਫਿਰ ਮੈਂ ਕਿਹਾ ਵੀ ਬਿਕਰਮ ਸਿੰਘ, ਇੰਨਾ ਮਾੜੇ ਦਿਲ ਵਾਲਾ ਤਾਂ ਤੂੰ ਹੈ ਨਹੀਂ।
ਇਹ
ਹੈਗਾ, ਮੈਨੂੰ ਪਤਾ ਦਿਲ ਤਾਂ ਇੰਨਾ ਕਾ ਝੂਠੇ ਤੇ ਤਾਂ ਬੈਠ ਨਹੀਂ ਹੁੰਦਾ।
ਨਾ ਤਾਰ ਦੇ ਵਿੱਚ ਉੱਪਰ ਤੇ ਜਾਣਾ ਉਹਦੇ ਨਾਲ।
ਡੈਡੀ, ਉਹਨਾਂ ਨੇ ਨਾ ਬੈਲਟਾਂ ਜਿਹੀਆਂ ਪਾ ਦੇਣੀਆਂ ਸਰੀਰ ਨੂੰ, ਤਾਰ ਦੇ ਵਿੱਚ ਆ ਕੁੰਡੀ ਜੀ ਫਸਾ ਦੇਣੀ, ਉਹ ਕੁੰਡੀ ਦੇ ਉੱਪਰ
ਅੱਛਾ।
ਆਏ ਲਿਖਾ ਦੇਣੀ ਉੱਪਰ।
ਜਾਣਾ, ਤਾਰ ਦੇ ਉੱਪਰ ਡਾਊਨ ਉੱਪਰ ਤੇ ਥੱਲੇ ਨੂੰ।
ਅੱਛਾ।
ਅੱਜ ਇੱਕਣਾ ਇਹ ਤਾਰਾਂ ਇਹ
ਹਾਂ, ਇਹੋ ਜਿਹੀ ਤਾਰਾਂ
ਫਿਰ ਉੱਪਰ ਨੂੰ ਕਿਵੇਂ ਚੜੇ?
ਉੱਧਰਲੀ ਸਾਈਡ ਤੇ ਉੱਚੀ ਡਾਊਨ ਕਰੀ ਵੀ ਦੂਜੀ ਸਾਈਡ ਨੂੰ ਆ।
ਅੱਛਾ, ਇੱਕ ਡਾਊਨ ਕਰੀ ਜਾਂਦੇ।
ਹਾਂ, ਉਹ ਉੱਪਰ ਤੇ ਛੱਡ ਦੇਣਾ, ਡਾਊਨ ਨੂੰ ਤਾਂ ਬੰਦਾ ਆਟੋਮੈਟਿਕ ਰੁੜਦਾ ਹੀ ਜਾਂਦਾ।
ਹਾਂ, ਉਹ ਤੇ ਹੋਣੇ ਬੈਰਿੰਗ।
ਭਾਜੀ ਡਰ ਨਹੀਂ ਲੱਗਿਆ
ਡਰ ਤਾਂ ਜਾ ਗਿਆ ਤਾਂ ਡਰ ਲੱਗਿਆ ਉੱਧਰ ਤੇ ਆਉਣ ਲੱਗੇ ਨੂੰ ਫਿਰ ਡਰ ਤਾਂ, ਜੇ ਡਰ ਹੈ ਤਾਂ ਚਾਹੇ ਨਹੀਂ, ਥੱਲੇ ਪਾਣੀ ਚੱਲਦਾ ਤਾਂ ਪਾਣੀ ਚ ਨੂੰ ਤਾਂ ਤੁਰ ਕੇ ਆਉਣ ਤੇ ਰਹੇ ਤੇ ਫਿਰ ਤਾਂ ਉਹਦੇ ਪਰੇ ਆਉਣਾ ਪੈਣਾ ਤਾਂ ਵਾਪਸ। ਫਿਰ ਜਦ ਉੱਧਰ ਨੂੰ ਚੱਲ ਗਏ ਉੱਧਰ ਤਾਂ ਫਿਰ ਉਹਦੇ ਪਰੇ ਵਾਪਸ ਆਉਣਾ ਪੈਣਾ ਤਾਂ। ਐਂ ਫਿਰ ਕੁੱਲੂ ਮਨਾਲੀ ਦਾ ਟੂਰ ਬੰਦੇ ਨੂੰ
ਦੀਦੀ ਸੁਣ ਲੈ।
ਲੈ ਜਾ, ਕਰਨਾ ਚਾਹੀਦਾ।
ਕਦੇ ਕਰਨਾ ਨਹੀਂ ਚਾਹੀਦਾ ਮੁੜ ਕੇ।
ਦੇਖ ਲਿਓ ਭੈਣਾਂ, ਸਾਰੀਆਂ ਮੇਰੀਆਂ ਭੈਣਾਂ ਜਿੰਨੀਆਂ ਵੀ ਮੈਨੂੰ ਪਿਆਰ ਕਰਦੀ, ਸਾਰੀਆਂ ਦੇਖਦੀਆਂ ਵੀਡੀਓ।
ਉਹ ਜਿਹੜੇ ਬੰਦੇ ਆ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਆ ਨਾ, ਉਹਨਾਂ ਨੂੰ 6 ਮਹੀਨੇ ਬਾਅਦ ਕੁੱਲੂ ਮਨਾਲੀ ਜਾਣਾ ਚਾਹੀਦਾ। ਜਿਹੜੀ ਜਨਾਨੀਆਂ ਉਹਨਾਂ ਨੂੰ ਔਖਾ ਹੈ, ਉਹਨਾਂ ਨੂੰ ਸਫ਼ਰ ਕਰਨਾ ਬਹੁਤ ਔਖਾ ਹੈ।
ਬੇਦੀਆਂ ਬੇਦੀ ਬੰਦਿਆਂ ਨੂੰ ਹੁਣ ਭੇਜਣਾ ਬੰਦਾ, ਨਾਲ ਜਾਣਾ ਸੰਦੀਪ ਨੇ।
ਉਹਨਾਂ ਨੂੰ ਬੀਬੀਆਂ ਭੈਣਾਂ ਨੂੰ ਜਾਣਾ ਔਖਾ ਹੈ।
6 ਮਹੀਨੇ ਦਾ ਪਲਾਨ ਵੀ ਬਣਾ ਲਿਆ ਪਹਿਲਾਂ, 6 ਮਹੀਨੇ ਤੱਕ ਫੇਰ ਜਾਣਾ ਹੈ।
ਨਾ ਨਾ, ਮੈਂ ਉਹ ਗੱਲ ਕਰਦਾ ਮੈਂ ਤਾਂ ਵੀ 6 ਮਹੀਨੇ ਤੱਕ ਬੰਦੇ ਨੂੰ ਪਲਾਨ ਬਣਾਉਣਾ ਚਾਹੀਦਾ, ਇੰਨਾ ਕਿ 3-4 ਦਿਨ ਦੀ ਆਊਟਿੰਗ ਚਾਹੀਦੀ ਹੈ।
ਹਾਂ, ਨਾ ਨਾ, ਨਹੀਂ ਨਹੀਂ, ਕੋਈ ਗੱਲ ਨਹੀਂ ਮਿੱਤਰਾ।
ਹਾਂ, ਡੈਡੀ ਵੀ ਤਾਂ ਜਾਂਦਾ ਤਾਂ ਡੈਡੀ ਨੂੰ ਪੁੱਛ ਲੈ, ਡੈਡੀ ਕਹਿੰਦਾ ਕੁੱਲੂ ਮਨਾਲੀ
ਡੈਡੀ ਰਹਿਣ ਦੇ ਨਾ ਤੂੰ।
ਮੈਂ ਤਾਂ ਵੈਨ ਕਿਰਾਏ ਤੇ ਜਾਂਦੀ ਸੀ ਮੇਰੀ ਤਾਂ।
ਛਿਮ।
ਹਾਂ, ਤੂੰ ਬਸ ਚੁੱਪ ਰਹਿ।
ਮੈਂ ਤਾਂ ਉਹਨਾਂ ਨਾਲ ਜਾਂਦਾ ਰਿਹਾ, ਮੈਂ
ਹਾਂ, ਚੁੱਪ ਰਹਿ।
ਉਹਨੇ ਨਹੀਂ ਸਪੈਸ਼ਲ।
ਕਿਹੜਾ ਸਪੈਸ਼ਲ ਗਿਆ।
ਅੱਛਾ ਡੈਡੀ, ਹਾਂ, ਸਕੂਲ ਵਾਲੀ ਵੈਨ ਚਲਾਉਂਦਾ ਤਾ।
ਨਾ ਨਾ, ਉਹ ਜਿਹੜੀ ਗੁਪਤਿਆਂ ਦੀ ਵੈਨ ਸੀ, ਮੈਂ ਚਲਾਉਂਦਾ, ਕਿਰਾਏ ਤੇ ਜਾਂਦੀ ਸੀ ਉਹ।
ਹਾਂ, ਅੱਛਾ ਅੱਛਾ।
ਹਾਂ, ਉਹਦੇ ਜਾਂਦਾ।
ਡੈਡੀ ਉਹ ਗੋਲੀਆਂ ਲਈ ਬੈਠਾ, ਉਹਨੂੰ ਪਾਣੀ ਲਿਆ ਦੇ, ਉਹਨੇ ਦਵਾਈ ਲੈਣੀ, ਦਵਾਈ ਲੈਣੀ ਹੋਣੀ ਡੈਡੀ ਨੇ।
ਪਾਣੀ ਜਾਏ ਥੋੜਾ ਜਿਹਾ ਅੰਦਰ ਮੈਂ ਲੈ ਲਵਾਂ ਬੱਤੀਆਂ।
ਬੱਤੀਆਂ ਬੱਤੀਆਂ ਪੱਤ ਗਿਆ ਸਾਲਾ ਆ, ਪੱਤ ਗਿਆ ਸਾਲਾ।
ਉਹ ਫਿਰ ਇਹਨਾਂ ਹੈਂ ਕਿਆ?
ਲੈ ਫੜ ਗਿਆ।
ਆ ਪੈਸੇ ਜ਼ਿਆਦਾ ਹੈ।
ਡੈਡੀ ਯਾਰ, ਤੇਰੀ ਸਿਹਤ ਤਾਂ ਠੀਕ ਆ ਹੁਣ?
ਉਹ ਬੂਨ ਹੈ ਆ, ਪੈਸੇ ਦੇਖ ਲੈ ਕਿੰਨੇ।
ਪੈਸੇ ਬਹੁਤ ਆ, ਜੇਬ ਲਟਕਦੀ ਥੱਲੇ ਨੂੰ ਜੱਟ ਦੀ, ਐਵੇਂ ਥੋੜੋ ਆ।
ਲੈ ਇਹਦਾ ਕਿਆ ਅੰਤ ਹੈ? ਇਹ ਕਿੱਡੀ ਭਰੀ ਵੀ ਹੈ।
ਲੈ ਭਰੀ ਪਈ ਆ ਜੇਬ ਦੇ ਤਾਂ, ਨੋਟਾਂ ਦਾ ਘਾਟਾ।
ਕੋਈ ਘਾਟਾ ਨਹੀਂ, ਵਾਹਿਗੁਰੂ ਦੀ ਕਿਰਪਾ।
ਹਾਂ। ਚੱਲ ਕੋਈ ਨੀ, ਵਾਹਿਗੁਰੂ ਘਾਟਾ ਕਰੇ ਵੀ ਨਾ।
ਜਿਉਂਦੇ ਰਹਿਣ ਮੇਰੇ ਨਿਆਣੇ।
ਹਾਂ।
ਪੈਸੇ ਦਾ ਕਿਆ ਕਮੀ ਹੈ?
ਬਾਕੀ ਗੱਲ ਸਹੀ ਆ, ਚੜ੍ਹਦੀ ਕਲਾ 'ਚ ਰੱਖੇ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।